ਤੇ ਇੱਕ ਬਹੁਤ ਹੈਰਾਨੀ ਦੀ ਗੱਲ ਵੀ ਸੀ ਤੇ ਮੈਂ ਤਾਂ ਇਸ ਨੂੰ ਇੱਕ ਤਰਾਸਦੀ ਤੋਂ ਘੱਟ ਨਹੀਂ ਮੰਨਦਾ ਕਿ ਜਦੋਂ ਇਸ ਪੂਰੇ ਘਟਨਾਕ੍ਰਮ, ਯਾਨੀ ਕਿ Mehak ਪੰਡੋਰੀ, Jass Dhaliwal, ਅਰਸ਼ ਕੁੱਲਾ ਦਰਮਿਆਨ ਜੋ ਕੁਝ ਹੋਇਆ, ਇਸ ਨੂੰ ਲੈ ਕੇ ਇੱਕ ਪਾਸੇ ਇੱਕ ਸਮਝੌਤਾ ਹੋ ਚੁੱਕਾ ਸੀ, ਦੂਸਰੇ ਪਾਸੇ ਉਸ ਕਤਲੋਗਾਰਤ ਦੀ ਤਿਆਰੀ ਹੋ ਰਹੀ ਸੀ। ਇਨਫੈਕਟ ਉਹ ਕਤਲੋਗਾਰਤ ਕੁਝ ਹੀ ਮਿੰਟ ਬਾਅਦ ਹੋ ਜਾਂਦਾ ਹੈ। ਸਮਰਬੀਰ ਸਿੰਘ ਅਤੇ ਸੌਰਵਜੀਤ ਸਿੰਘ ਦੀ ਹੱਤਿਆ ਕਰਤੀ ਜਾਂਦੀ ਹੈ। ਸਾਥੀਓ, ਦੂਸਰੇ ਪਾਸੇ ਜਿਹੜਾ ਸਮਝੌਤਾ ਹੋਇਆ Mehak ਪੰਡੋਰੀ ਅਤੇ ਜੈਸ ਗਿੱਲ, ਉਸ ਸੰਬੰਧੀ ਇਹ ਜਿਹੜਾ ਵੀਡੀਓ ਆਇਆ, ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ, ਸੁਣਾਉਣਾ ਚਾਹਾਂਗਾ। ਇਸ ਵੀਡੀਓ ਨੂੰ ਮੈਂ ਤੁਹਾਡੇ ਨਾਲ ਸਾਂਝਾ ਕਰ ਸਕਦਾ ਹਾਂ। ਇਹ ਉਹ ਵੀਡੀਓ ਹੈ ਜੋ ਕਿ ਸਮਝੌਤੇ ਤੋਂ ਬਾਅਦ ਦਾ ਵੀਡੀਓ ਹੈ। ਪਿੰਡ ਦੇ ਮੋਟਰ ਉੱਤੇ ਇੱਕ ਮੰਜੇ ਉੱਤੇ Jass Dhaliwal ਅਤੇ Mehak ਪੰਡੋਰੀ ਤੁਹਾਨੂੰ ਇਕੱਠੇ ਬੈਠੇ ਹੋਏ ਵੀ ਨਜ਼ਰ ਆ ਰਹੇ ਨੇ। Mehak ਪੰਡੋਰੀ ਜੋ ਕਹਿ ਰਿਹਾ ਹੈ, ਉਹ ਵੀ ਤੁਸੀਂ ਸੁਣ ਲਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆ ਜਿਹੜਾ ਵੀ ਗਾਣੇ ਤੋਂ ਲੈ ਕੇ ਗਾਂਹ ਦੀ ਗਾਂਹ ਮੁੱਦਾ ਵਧਿਆ ਸੀ ਤੇ ਉਹ ਆਪਣਾ ਸਾਰਾ ਸੌਲਡ ਆਊਟ ਹੋ ਗਿਆ ਵਾ। ਇਹ ਆਪਾਂ ਕੀਤਾ ਸੀ ਇੱਕ ਕੰਮ ਤੇ ਆਪਣੀ ਯਾਰੀ ਦੋਸਤੀ ਦੇ ਵਿੱਚ ਕਹਿ ਕਵਾ ਕੇ, ਚਲੋ ਆਪਾਂ ਉਹਨਾਂ ਪਿੱਛੇ ਵੀਰਾਂ ਲਾਣਾ ਗਾਣੇ ਵਾਲੇ ਨਾਲ ਕਰਕੇ ਇਹ ਗੱਲਾਂ ਕਹੀਆਂ ਵਾ, ਠੀਕ ਆ। ਤੇ ਉਹ ਆਪਣਾ ਸਾਰਾ ਸੌਲਡ ਆਊਟ ਹੋ ਗਿਆ। ਚਲੋ ਜੱਸ ਵੀ ਆਪਣਾ ਭਰਾ ਵਾ, ਇਹਦੇ ਨਾਲ ਵੀ ਆਪਣਾ ਕੋਈ ਗਿਲਾ ਸ਼ਿਕਵਾ ਨਹੀਂ ਹੋਣਾ, ਆਪਣਾ ਹਿਸਾਬ ਕਲੀਅਰ ਆ। ਤੇ ਬਾਕੀ ਵੀਰ ਦੱਸ ਦੇ ਤੂੰ, ਉਹ ਬਾਕੀ ਉਹ ਲਾ ਦਾਂਗੇ ਅੱਗੇ ਜਾ।
ਸੋ ਸਮਝੌਤਾ ਹੋ ਚੁੱਕਾ ਸੀ, ਕੰਪਰੋਮਾਈਜ਼ ਹੋ ਚੁੱਕਾ ਸੀ, ਗਿਲੇ ਸ਼ਿਕਵੇ ਸ਼ਾਇਦ ਦੂਰ ਕੀਤੇ ਜਾ ਚੁੱਕੇ ਸਨ, ਲੇਕਿਨ ਵਾਰਦਾਤ ਨਹੀਂ ਟਲ ਪਾਈ।